ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਗੁਰੂ ਸਾਧ ਸੰਗਤ ਜੀ ਗੱਜ ਕੇ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਮੈਂ ਆਪ ਸਭ ਦਾ ਧੰਨਵਾਦ ਕਰਨਾ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆਂ ਆਪ ਸਭ ਦਾ ਸਾਰੇ ਭੈਣਾਂ ਦਾ ਭਰਾਵਾਂ ਦਾ ਪਾਪੀ ਜੋ ਪੁੱਤਰ ਮਾਵਾ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਕਿ ਤੁਸੀਂ ਮੈਨੂੰ ਇੰਨਾ ਇੱਜ਼ਤ ਮਾਨ ਪਿਆਰ ਸਤਕਾਰ ਦਿੱਤਾ ਹੈ ਦੁਪਹਿਰੇ ਦੇ ਵਿੱਚ ਵੀ ਤੁਸੀਂ 45 46 ਡਿਗਰੀ ਜੀ ਮੋਟਰਸਾਈਕਲਾਂ ਤੇ ਤੁ르ਦੇ ਰਹੇ ਉਹਦੇ ਨਾਲ ਬਹੁਤ ਬਹੁਤ ਪਿਆਰ ਦਿੱਤਾ ਤੇ ਮੈਂ ਬਹੁਤ ਬਹੁਤ ਰਣੀ ਐ ਤੁਹਾਡਾ ਸਾਰਿਆਂ ਦਾ ਤੇ ਦਿਲੋਂ ਰਣੀ ਐ ਸਾਧ ਸੰਗਤ ਜੀ ਹਲੇ ਮੈਂ ਸੌਂ ਵੀ ਨਹੀਂ ਚੱਕੀ ਮੈਨੂੰ ਫੇਰ ਵੀ ਮੈਂ ਕਿਹਾ ਨਹੀਂ ਮੈਨੂੰ ਆਪਣੇ ਹਲਕੇ 'ਚ ਜਾਣਾ ਚਾਹੀਦਾ ਐ ਭਈ ਇੰਨਾ ਪਿਆਰ ਦਿੱਤਾ ਮੈਨੂੰ ਹਲਕਾ ਬਸ ਨਹੀਂ ਆਪਾਂ ਇਨਾ ਤੁਹਾਨੂੰ ਧੰਨਵਾਦ ਕਰਾਂਗੇ ਸਾਧ ਸੰਗਤ ਬਾਕੀ ਨਾ ਵੀ ਵਿਸ਼ਵਾਸ ਦਿਵਾਉਣਾ ਐ ਕਿ ਤੁਹਾਡੇ ਨਾਲ ਹੀ ਰਹੂੰਗਾ ਹੁਣ ਵੀ ਐ ਤੇ ਗਾਂ ਵੀ ਰਹੂੰਗਾ ਇੱਕ ਹਾਸ ਕਰ ਉਹਨਾਂ ਦੇ ਮੂੰਹ ਤੇ ਚਪੇੜ ਐ ਜਿਹੜੇ ਕਹਿੰਦੇ ਸੀ ਇਹਨਾਂ ਤਾਂ ਚਲੇ ਹੀ ਜਾਣਾ ਇਹਨਾਂ ਤਾਂ ਆਉਣਾ ਹੀ ਨਹੀਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਜਿੱਤ ਕੇ ਵੀ ਮੈਂ ਉहीं ਰਹਿਣਾ ਹੈ ਆਹ ਵੀ ਰਹੂੰਗਾ ਐ ਤਾਂ ਸਾਧ ਸੰਗਤ ਕਿਤੇ ਮਾੜਾ ਮੋਟਾ ਕੰਮ ਤਾਂ ਸਾਰਿਆਂ ਨੂੰ ਹੀ ਹੁੰਦਾ ਹੈ ਦਿੱਲੀ ਜਾਣਾ ਹੁਣ ਮੈਨੂੰ ਤੁਹਾਨੂੰ ਪਤਾ ਹੀ ਹੈ ਮੈਂ ਵੇਚੀ ਆ ਤੁਹਾਡੇ ਕਿਤੇ ਨਹੀਂ ਚੱਲਿਆ ਬਾਕੀ ਸਾਧ ਸੰਗਤ ਜਿਹੜੇ ਬੰਦੇ ਸਾਡੇ ਪਾਰਟੀ ਵਾਲੇ ਬੰਦਿਆਂ ਨੂੰ ਡਰਾਉਂਦੇ ਐ ਧਮਕਾਉਂਦੇ ਐ ਬਈ ਤੁਸੀਂ ਉਪਰੋਂ ਅਸੀਂ ਪਰਚੇ ਕਰਾਂਗੇ ਕਰਾਂਗੇ ਉਹ ਕਰਾਂਗੇ ਮੇਰੀ ਡੀਐਸ ਵੀ ਨਾਲ ਵੀ ਗੱਲ ਹੋਊਗੀ ਹੋਰਾਂ ਨਾਲ ਵੀ ਗੱਲ ਹੋਊਗੀ ਅਸੀਂ ਸਾਰਿਆਂ ਨੂੰ ਕਹਤਾ ਭਈ ਜੇ ਸਾਡੇ ਬੰਦਿਆ ਨੂੰ ਧਮਕਾਉਣਾ ਨਾ ਹਟੇ ਤਾਂ ਅਸੀਂ ਫਿਰ ਸਾਰੇ ਪਾਸੇ ਅਸੀਂ ਬਾਹਰ ਵੀ ਕਹਿ ਦੇਣਾ ਹੈ ਭਈਏ ਜਿਹੜੇ ਬਾਹੁਰੇ ਸੰਗਰ ਆਉਨੇ ਆ ਬਾਕੀ ਇਹਦਾ ਨਾਮ ਬਲਕਾਰ ਸਿੱਧੂ ਬਲਕਾਰ ਸਿੱਧੂ ਇਹਦਾ ਵੀ ਸਵਾਗਤ ਚੰਗੀ ਤਰ੍ਹਾਂ ਹੋਊਗਾ ਹਾਂ ਸਾਲ ਸੰਗਤ ਦੀ ਭਈ ਬਾਕੀ ਹੋਰੇ ਵੀ ਜਿਹੜਾ ਬੰਦਾ ਹੁਣ ਮੈਂ ਇਹਨਾਂ ਦੇ ਬੰਦਿਆਂ ਨੂੰ ਤਪਕਾਵਾ ਭਈ ਤੁਸੀਂ ਮੇਰੇ ਨਾਲ ਤੁਰੇ ਨਹੀਂ ਸੀ ਇਹ ਤਾਂ ਸਾਲ ਸੰਗਤ ਜਿਹਨੇ ਜੀਤ ਨਾਲ ਤੁਰਨਾ ਜਿਹਦੇ ਨਾਲ ਮਨ ਮਿਲਦਾ ਉਹਦੇ ਨਾਲ ਹੀ ਜਾਣਾ ਹੈ ਠੀਕ ਹੈ ਜੀ ਬਾਕੀ ਇਹ ਤਾਂ 2 ਸਾਲ ਹੋ ਜਾਂਦੇ ਰਹਿ ਗਏ ਇਹਨਾਂ ਦੇ ਇਹਨਾਂ ਨੇ ਦੁਬਾਰਾ ਨਹੀਂ ਆਉਣਾ ਨਹੀਂ ਆਉਣਾ ਦੁਬਾਰਾ ਇਹ ਮੈਂ ਤੁਹਾਨੂੰ ਦੱਸ ਦਿੰਦਾ ਹੈ ਇਹ ਤਾਂ ਸਿਰਫ ਕਾਂਗਰਸ ਦੇ ਬਾਦਲ ਨੂੰ ਹਰਾਉਣਾ ਹਰਾਇਆ ਹੈ ਇਹਨਾਂ ਨੂੰ ਜਿਤਾਇਆ ਨਹੀਂ ਹੈ ਜਿਹੜੀ ਝਾੜੂ ਦੀ ਸਰਕਾਰ ਆਈ ਹੈ ਨਾ ਇਹ ਬਾਦਲ ਤੇ ਕਾਂਗਰਸ ਨੂੰ ਲੋਕਾਂ ਨੇ ਹਰਾਇਆ ਹੈ ਇਹਨਾਂ ਨੂੰ ਨਹੀਂ ਜਿਤਾਇਆ ਭਾਈ ਜੀ ਅਸੀਂ ਝਾੜੂ ਨੂੰ ਵੋਟ ਪਾਉਣੀ ਆ ਅਸੀਂ ਉਹ ਜਿਤਾਉਣਾ ਹੈ ਇਹਨਾਂ ਨੂੰ ਤਾਂ ਵੋਟ ਪਾਈ ਹੈ ਵੀ ਉਹਨਾਂ ਨੂੰ ਹਰਾਉਣਾ ਹੈ ਇਨਾਂ ਦੀ ਆਪਣੀ ਕੋਈ ਕ੍ਰੈਡੀਬਿਲਟੀ ਨਹੀਂ ਹੈ। ਇਨਾਂ ਦੀ ਕੋਈ ਕਾਰਗੁਜ਼ਾਰੀ ਨਹੀਂ ਹੈ। ਇਹ ਜੀ ਬਈ ਦਾ ਨੂੰ ਜਤਾਇਆ ਜਾਵੇ। ਹੁਣ ਤੱਕ ਕੋਈ ਕੀਤੀ ਹੈ। ਬੁੜੀਆਂ ਨੂੰ ਕਹਿੰਦੇ ਸੀ, ਮਾਮਾ ਨੂੰ ਕਹਿੰਦੇ ਸੀ ਪੈਨਸ਼ਨ ਦਵਾਂਗੇ। ਕੋਈ ਨੇ ਪੈਨਸ਼ਨ ਨਹੀਂ ਦਿੱਤੀ। ਕੋਈ ਕੁਝ ਨਹੀਂ ਕੀਤਾ। ਸ਼ਰਾਬ ਘਟਾੜੇ ਚ ਇਨਾਂ ਦਾ ਜਿਹਦਾ ਨਾਂ ਲੈਂਦੇ ਸੀ ਬਈਉ ਤੋਂ ਇਮਾਨਦਾਰ ਕੋਈ ਨਹੀਂ। ਉਹ ਤਾਂ ਆਪ ਅੰਦਰ ਹੋ ਗਿਆ। ਸਾમી ਨੇ ਉਹ ਨਾ ਗੱਲਾਂ ਇਹ ਸਾਰੀਆਂ ਇਸ ਲਈ ਸਾਧ ਸੰਗਤ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਆ ਬਈ ਇਹ ਧਮਕਾਉਣੇ ਆ ਡਰਾਉਣੇ ਆ ਆਪਾਂ ਤੁਹਾਡੇ ਨਾਲ ਐ ਮਤਲਬ ਹੀ ਨਹੀਂ ਬਈ ਤੁਹਾਡੀ ਮੈਂ ਪਿੱਠ ਲੱਗਣ ਦੇ ਦੂੰਗਾ ਇਹ ਤਾਂ ਦਿਮਾਗ ਚੋਂ ਕੱਢ ਦੋ ਮੈਂ ਤੁਹਾਨੂੰ 12:00 1:00 ਕੱਲ੍ਹ ਤੱਕ ਵੀ ਮੈਨੂੰ ਆਉਣਾ ਪਵੇ ਮੈਂ ਆਉਂਗਾ ਮੈਂ ਤੁਹਾਡੇ ਨਾਲ ਖੜਾ ਐ ਇਹਨਾਂ ਤੋਂ ਡਰਦੇ ਦੀ ਲੋੜ ਨਹੀਂ ਮੈਂ ਕਹਿ ਤਾ ਉਸ ਨੂੰ ਬਈ ਅਸੀਂ ਉਹਦੇ ਫਿਰ ਅਵਾਜ਼ ਮਾਰਾਂਗੇ ਤੇ ਸਾਰੇ ਪੰਜਾਬ ਦੇ ਦੇ 2 ਲੱਖ ਬੰਦਾ ਇਕੱਠਾ ਹੋ ਜਾਣਾ ਤੇ ਇਹਨਾਂ ਕੋ ਸਾਹ ਨਹੀਂ ਆਣਾ ਫਿਰ ਬਚਿਆ ਸਕਦੇ ਫੇਰ ਨਾ ਸਾਨੂੰ ਕਿਉ ਇਸ ਲਈ ਸਾਹ ਸਕਦੇ ਮੈਂ ਨਾਲ ਐ ਤੁਹਾਡੇ ਯਾਰ ਪ੍ਰਵਾਨ ਨਾ ਮੰਨੋ ਤੁਸੀਂ ਪਰ ਅਸੀਂ ਕਿਸੇ ਨੂੰ ਕਹਿਣਾ ਕੁਝ ਨਹੀਂ ਐ ਪਹਿਲ ਅਸੀਂ ਕਰਨੀ ਨਹੀਂ ਤੇ ਦੂਜੀ ਛੱਡਣੀ ਨਹੀਂ ਆ ਯਾਦ ਰੱਖ ਲਿਓ ਗੱਲ ਬੋਲੇ ਸੋਨਿਆ ਜੀ ਧੰਨਵਾਦ ਇਸ ਲਈ ਮੈਂ ਹੁਣ ਮੈਂ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦੀ ਹਾਂ ਵੀ ਤੁਸੀਂ ਮੈਨੂੰ ਇੰਨਾ ਮਾਣ ਇੱਜ਼ਤ ਪਿਆਰ ਸਤਕਾਰ ਦਿੱਤਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵਾਹਿਗੁਰੂ ਜਿੱਕਰ ਖਾਲਸਾ ਜੀ ਕੀ ਫਤਿਹ ਸੋਰਹਾ ਸੋਰਹਾ ਪਾਣ ਸਿਰਹਾ ਪਾਣ ਸੋ ਹੁਣ ਪਿੰਸਾ ਨੂੰ ਸਰਪੰਨ ਦੀ ਬਖਸ਼ਿਸ਼ ਸਾਰੇ ਪ੍ਰਬੰਧ ਦੇ ਸੱਜਣ ਪਿੰਡ ਕੋਠਾ ਗਰੂ ਵੱਲੋਂ ਪਿੰਡ ਕੋਠਾ ਗਰੂ ਵੱਲੋਂ ਭਾਈ ਸਰਬਜੀਤ ਸਿੰਘ ਸਾਹਿਬ ਜੀ ਦਾ ਸਨਮਾਨ ਕਰਦੇ ਹੋਏ ਨਾਲ ਉਹਨਾਂ ਦੇ ਨਾਲ ਜਿਹਦਾ ਜੀ ਦਾ ਸੋ ਨਿਹਾਲ ਜੀ ਆਕਾਰ ਇੱਕ ਮਿੰਟ ਕਰ ਲਓ ਰੋਕਿਓ ਕਰ ਦਿਓ ਰੋਕਿਓ ਸਨਮਾਨ ਕਰ ਲੈਂਦੇ ਹੋ ਜੀ ਆਇਆਂ ਕਹੋ ਵਰਤਿਆ ਸਨਮਾਨ ਕਰਦੇ ਪੈਦਲ ਕੇ ਵਰਤਿਓ ਬਈ ਜੋ ਬੱਜਾ ਸਾਨਹ ਜੀ ਬਰੇ ਬੀਪੂ ਕਰ ਲੈਂਦੇ ਨੇ ਲੱਡੂਆਂ ਦਾ ਜਿਹੜਾ ਪ੍ਰਸ਼ਾਦ ਵੰਡਿਆ ਜਾ ਰਿਹਾ ਵਧਾਈਆਂ ਦੇ ਤੌਰ ਤੇ ਜੀ ਆਇਆਂ ਕਾਲ ਜੈ ਜੀ ਜੀ ਜੈ ਜੀ ਜੀ ਨੀ ਇਹ ਨਾ ਜਿਹੜਾ ਬਹੁਤ ਵਧੀਆ ਜਿਹੜਾ ਆਪਣਾ ਰਿਜਲਟ ਰਿਆ ਹੁਣ ਧੰਵਾਦੀ ਦੌਰਾ ਹੋ ਰਿਹਾ ਲੋਕਾਂ ਵੱਲੋਂ ਤੁਹਾਡੇ ਪਰਮਾ ਸਵਾਗਤ ਹੋ ਰਿਹਾ ਤੁਹਾਡਾ ਵੀ ਭਾਈ ਸਰਵਿਸਿਸ ਖਾਲ ਸਕਦੇ ਹੋ ਵੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਵਾਦ ਕਿ ਜਿਨ੍ਹਾਂ ਨੇ ਮੈਨੂੰ ਮਿਹਨਤ ਕਰਕੇ ਭਾਈ ਸਰਵਿਸਿਸ ਬੈਠ ਤੇ ਅਗਰ ਜਿਹੜੇ ਲੋਕਾਂ ਦੀਆਂ ਅਫਵਾਹਾਂ ਸੁਣੀਆਂ ਨੇ ਅਮਰ ਆਜੂ ਜੀ ਕੋਲ ਠੇਗੜਪੰਡ ਕਿਉਂ ਦਲੇ ਅਦੁੱਲਾ ਕਿ ਕੀ ਆਪ ਵੱਲੋਂ ਕੋਈ ਡਰਾਇਰ ਟਮਕਾ ਆਇਆ ਵੀ ਜਾ ਰਿਹਾ ਇਹਨਾਂ ਨੇ ਪੰਥਕ ਜਿਹੜੇ ਆ ਗੁਰੇ ਠੀਕ ਹੈ ਪ੍ਰਸ਼ਾਦ ਨੂੰ ਸਲਾਹ ਕਰਤੀ ਠੀਕ ਹੈ ਜੀ ਇਹ ਪ੍ਰਸ਼ਾਦ ਨੂੰ ਦੀ ਗੋਣ ਨਹੀਂ ਕਰੂਗਾ ਹਾਂ ਜੀ ਬਰੂਨ ਦੇ ਸਮੇਂ ਦੇ ਵਿੱਚ ਮਾਰੇ ਖੜੇ ਲੱਗਣਗੇ ਠੀਕ ਹੈ ਜੀ ਬਹੁਤ ਧੰਨਵਾਦ ਜੀ ਕੀ ਕਹਿੰਦਾ ਆ ਜੀ ਚਾਹ ਪੂਰੇ ਕਰਿਆ ਲੋਕਾਂ ਨੇ ਚਾ ਆਪਣੇ ਪਿੰਡਦਿਆਂ ਨੇ ਠੀਕ ਹੈ ਜੀ ਹਾਂ ਬਹੁਤ ਧੰਨਵਾਦ ਜੀ مان <imitation> ڏيڻو